ਤੇ ਸਾਡੇ ਮਹਿਮਾਨ, ਸਾਡੇ ਖਾਸ ਮਹਿਮਾਨ Harjinder Singh basiala New Zealand ਤੋਂ ਆਏ ਨੇ। ਅਸੀਂ ਉਹਨਾਂ ਦੇ ਕੋਲੋਂ ਦੋ ਸ਼ਬਦ ਸੁਣਾਂਗੇ। ਮੀਡੀਆ ਪਰਸਨੈਲਿਟੀ ਨੇ, ਪੰਜਾਬੀ ਹੈਰਲਡ ਦੇ ਨਾਂ ਤੋਂ ਮੈਗਜ਼ੀਨ ਵੀ ਕੱਢਦੇ ਨੇ, ਪੰਜਾਬੀ ਦੀ ਬੜੀ ਸੇਵਾ ਕਰਦੇ ਨੇ। ਸਾਡੇ ਐਡੀ ਦੂਰੋਂ ਪ੍ਰਾਹੁਣੇ ਆਏ ਨਿਊਜ਼ੀਲੈਂਡ ਤੋਂ, ਬਹੁਤ ਦੂਰ, ਤੇ ਉਹ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਆਪਣੇ ਸਾਡੇ ਨਾਲ ਵਿਚਾਰ ਸਾਂਝੇ ਕਰਨ। ਜਨਾਬ ਮਾਣਯੋਗ Harjinder Singh basiala.
Thank you. ਦੋ ਮਿੰਟ ਹੀ ਲੈਣੇ ਕਿ ਥੋੜ੍ਹੇ ਜਿਹੇ?
ਦੋ ਤਿੰਨ ਮਿੰਟ, ਕਿਉਂਕਿ ਸੈਸ਼ਨ ਕਰਨਾ ਨਾ, ਫਿਰ ਅੱਗੇ ਵੀ ਟੁਰ। ਬਹਿ ਜਾਓ, ਬਹਿ ਜਾਓ, ਟਿਕ ਕੇ, ਜਿਹੜਾ ਮੁਮਕਿਨ ਨਹੀਂ।
ਕਿਉਰਾ, ਨਮਸਕਾਰ, ਅਸਲਾਮ ਅਲੈਕ।
ਹਾਂ, ਪੜ੍ਹੋ ਕੁਛ।
ਪਾਣੀ ਵਿੱਚ ਛੱਲ ਦਾ ਸ਼ਬਾਬ ਵੱਖਰਾ, ਪਾਣੀ ਵਿੱਚ ਛੱਲ ਦਾ ਸ਼ਬਾਬ ਵੱਖਰਾ, ਪੰਜਾਬੀ ਵਿੱਚ ਗੱਲ ਕਰਨ ਦਾ ਸਵਾਦ ਵੱਖਰਾ। ਮਿੰਟ ਮੇਰੇ ਕੋਲ ਦੋ ਹੀ ਆ, ਮੈਂ ਮੋਟੀ ਚਾਲ ਕਰ ਦੇਣੀ ਟਾਂਡੇ ਕੁਤਰਨ ਵਾਲੀ ਜਿਹੜੀ। ਵਿਰਸੇ ਦੀ ਚਾਬੀ, ਵਿਰਸੇ ਦੀ ਚਾਬੀ, ਸਾਰੇ ਜਣੇ ਬੋਲਿਓ, ਵਿਰਸੇ ਦੀ ਚਾਬੀ ਸਾਡੀ ਮਾਂ ਬੋਲੀ ਪੰਜਾਬੀ। ਕਿਉਂਕਿ ਇਸ ਚਾਬੀ ਦੇ, ਇਸ ਜੰਦਰੇ ਦੇ ਵਿੱਚ ਹੀ ਤੁਹਾਡਾ ਵਿਰਸਾ, ਸੱਭਿਆਚਾਰ, ਸਾਡਾ ਧਾਰਮਿਕ ਲਿਟਰੇਚਰ, ਸਾਡੇ ਗੁਰੂ ਪੀਰ ਬੁੱਲ੍ਹੇ ਸ਼ਾਹ, ਸਾਰੇ ਉਹਦੇ ਵਿੱਚ ਹੀ ਲੁਕੇ ਪਏ ਨੇ। ਜੇ ਪੰਜਾਬੀ ਦੀ ਚਾਬੀ ਸਾਡੇ ਹੱਥ ਆ ਗਈ ਤਾਂ ਹੀ ਤੁਸੀਂ ਜਿਹੜੇ ਕਿੱਸੇ ਆ, ਗ੍ਰੰਥ ਆ, ਪੜ੍ਹ ਸਕਦੇ ਆ। ਕਾਫਲੇ ਕਦੇ ਰੁਕਦੇ ਨਹੀਂ, ਇਹ ਮੇਰਾ ਇੱਕ ਗੀਤ ਲਿਖਿਆ ਗਿਆ ਹੁਣੇ, ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਗਾਇਆ, ਮੈਂ ਇੱਕ ਮਿੰਟ 'ਚ ਸੁਣਾ ਦੇਣਾ ਤੁਹਾਨੂੰ ਜਾਂਦੇ ਜਾਂਦੇ, ਮਿੰਟ ਦੋ ਹੀ ਆ। ਕਾਫਲੇ ਕਦੇ ਰੁਕਦੇ ਨਹੀਂ, ਇੱਕ ਪਾਸੇ ਕਸੂਰੀ ਦੂਜੇ ਪਾਸੇ ਗੁਰਗਾਬੀ, ਸਾਡੀ ਮਾਂ ਬੋਲੀ ਪੰਜਾਬੀ, ਵਿਰਸੇ ਦੀ ਚਾਬੀ ਸਾਡੀ ਮਾਂ ਬੋਲੀ ਪੰਜਾਬੀ। ਦੂਜੀ ਅੰਤਰਰਾਸ਼ਟਰੀ Punjabi Conference ਦੇ ਵਿੱਚ ਜੁੜੇ ਸਾਰੇ ਹੀ ਪੰਜਾਬੀ ਪ੍ਰੇਮਿਓ, ਤੁਹਾਡੇ ਵੱਲੋਂ ਦਿੱਤਾ ਪਿਆਰ ਸਤਿਕਾਰ, ਅਸੀਂ ਟੈਚੀ ਦਾ ਤੇਈ ਕਿਲੋ ਲਿਆਂਦੇ ਆ, ਪਰ ਅਸੀਂ ਲੱਗਦਾ ਇੱਕ ਟੈਚੀ ਹੋਰ ਲੈ ਕੇ ਜਾਵਾਂਗੇ, ਭਰ ਕੇ ਲੈ ਕੇ ਜਾਵਾਂਗੇ। ਬਹੁਤ ਧੰਨਵਾਦ ਤੁਹਾਡਾ ਤੁਹਾਡੀਆਂ ਗਲਵੱਕੜੀਆਂ ਲਈ। ਸਾਡੇ ਲਈ ਤੋਂ ਬੜੀ ਚੀਜ਼ ਸਿੱਖਣ ਵਾਲੀ ਮੈਂ ਲੈ ਕੇ ਜਾ ਰਿਹਾ, ਕਿਉਂਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਆ, ਜਿੱਥੇ ਸਾਡੀ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਆ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਸੈਂਸਸ ਨਵੀਂ ਅੰਕੜੇ ਆਏ ਆ, ਉਹਦੇ ਵਿੱਚ ਸਾਡੀ ਗਿਣਤੀ ਉਣੰਜਾ ਹਜ਼ਾਰ ਸੱਤ ਸੌ ਦੇ ਕਰੀਬ ਜਿਹੜੀ ਹੋਈ ਆ। ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਲੋਕਾਂ ਨੇ ਸਿਰਫ ਆਪਣਾ ਪੰਜਾਬੀ ਸਪੀਕਰ ਦੇ ਤੌਰ ਤੇ ਨੌ ਹਜ਼ਾਰ ਬੰਦਿਆਂ ਨੇ ਨਾਂ ਲਿਖਾਇਆ। ਐਤਕੀ ਅਸੀਂ ਪ੍ਰਚਾਰ ਕੀਤਾ, ਸਾਡੀ ਮਿਹਨਤ ਆ ਤੇ ਲੋਕਾਂ ਨੇ ਆਪਣੀ ਪੰਜਾਬੀ ਮਾਂ ਬੋਲੀ ਦਾ ਲਿਖਾਇਆ ਤੇ ਅਸੀਂ ਉਣੰਜਾ ਹਜ਼ਾਰ ਦੀ ਗਿਣਤੀ 'ਤੇ ਪਹੁੰਚ ਗਏ।
ਉਹ ਇਸ ਕਰਕੇ ਮੈਂ ਕਹਿ ਰਿਹਾ, ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਕਾਨੂੰਨ ਬਣਦੇ ਨੇ, ਉਹ ਸਬਮਿਸ਼ਨਾਂ ਹੁੰਦੀਆਂ, ਤੁਹਾਡੇ ਕੋਲ ਪੁੱਛਿਆ ਜਾਂਦਾ ਤੁਹਾਡੇ ਕਿੰਨੇ ਬੰਦੇ ਆ, ਉੱਥੋਂ ਹੀ ਤੁਹਾਡਾ ਸਿਲੇਬਸ ਕ੍ਰੀਏਟ ਹੋਣਾ, ਉੱਥੋਂ ਹੀ ਤੁਹਾਡਾ ਪਾਠਕ੍ਰਮ ਦੇ ਵਿੱਚ, ਕੁਰੀਕੁਲਮ ਦੇ ਵਿੱਚ ਤੁਹਾਡਾ ਜਿਹੜਾ ਸ਼ਾਮਲ ਹੋਣਾ। ਦੁਨੀਆ ਦੀ ਇੱਕੋ ਇੱਕ ਅਖਬਾਰ ਆ, ਮੈਂ ਥੋੜ੍ਹਾ ਦੇਖਿਆ ਤੇ ਨਿਰਾਸ਼ ਹੋਣ ਦਾ ਮਾਹੌਲ ਸੀਗਾ ਵੀ ਪੰਜਾਬੀ ਦਾ ਅੱਗੇ ਫਿਊਚਰ ਘੱਟ ਲੱਗਦਾ। ਮੈਂ ਆਪਣੇ ਆਪਣੀ ਉਦਾਹਰਨ ਤੁਹਾਨੂੰ ਦੇਣੀ ਚਾਹੁੰਦਾ। ਮੈਂ ਕਿਸੇ ਵੇਲੇ ਨਿਊਜ਼ੀਲੈਂਡ ਜਦੋਂ ਗਿਆ, ਚਾਰ ਚਾਰ ਜੋਬਾਂ ਕਰਕੇ ਨਿਊਜ਼ੀਲੈਂਡ ਦਾ ਪਹਿਲਾ ਪੰਜਾਬੀ ਆਨਲਾਈਨ ਅਖਬਾਰ ਮੈਂ ਦੋ ਹਜ਼ਾਰ ਨੌ ਤੋਂ ਇਕੱਲਾ ਹੀ ਚਲਾ ਰਿਹਾ ਦੁਨੀਆ ਦੇ ਵਿੱਚ। ਇੱਕੋ ਹੀ ਬੰਦਾ ਜਿਹੜਾ ਆਪਣੇ ਕੰਮ ਤੋਂ ਬਾਅਦ ਆ ਕੇ ਟਰਾਂਸਲੇਸ਼ਨ, ਟਾਈਪਿੰਗ ਜਿਹਨੂੰ ਕੰਪੋਜ਼ਿੰਗ ਕਹਿੰਦੇ ਅਖਬਾਰਾਂ ਵਾਲੇ, ਉਹ ਤੋਂ ਬਾਅਦ ਪ੍ਰੂਫ ਰੀਡਿੰਗ ਹੁੰਦੀ ਆ, ਉਹ ਤੋਂ ਬਾਅਦ ਡਿਜ਼ਾਈਨਿੰਗ ਹੁੰਦੀ ਆ, ਆਰਟ ਵਰਕ ਕਰਨਾ, ਉਹ ਤੋਂ ਬਾਅਦ ਵੈਬਸਾਈਟ ਦੇ ਉੱਤੇ ਲੋਡ ਕਰਨਾ, ਉਹ ਤੋਂ ਬਾਅਦ ਫਿਰ ਸੌਣਾ ਤੇ ਮੁੜ ਕੇ ਅਲਾਰਮ ਵੀ ਲਾਣਾ ਸਵੇਰੇ ਉੱਠਣ ਵਾਲਾ। ਜੇ ਮੈਂ ਇਕੱਲਾ ਹੀ ਕਰ ਸਕਦਾ, ਤੁਸੀਂ ਤਾਂ ਇੱਥੇ ਸੰਸਥਾਵਾਂ ਦੇ ਨਾਲ ਜੁੜੇ ਹੋਏ ਲੋਕ ਆ, ਤੁਸੀਂ ਇਕੱਲਾ ਜਿਹੜਾ ਗੱਡਾ ਆ ਉਹ ਖਿੱਚੀ ਜਾ ਸਕਦੇ ਹੋ। ਮੈਂ ਤਾਂ ਇੱਕ ਬੋਲਦ ਵਾਲਾ ਗੱਡਾ ਖਿੱਚੀ ਫਿਰਦਾ, ਤੁਸੀਂ ਤਾਂ ਦੋ ਦੋ ਬੋਲਦਾਂ ਵਾਲੇ ਜਿਹੜੇ ਆ ਵੱਡੇ ਰੇਹੜੇ ਜਿਹੜੇ ਖਿੱਚ ਸਕਦੇ ਆ। ਤੇ ਮੈਨੂੰ ਆਸ ਆ ਜਿਹੜੀ ਪੰਜਾਬੀ ਆ ਉਹ ਮਰਨ ਨਹੀਂ ਲੱਗੀ। ਜਿਵੇਂ ਤੁਸੀਂ ਕਾਨਫਰੰਸਾਂ ਦੇ ਜ਼ਰੀਏ ਸੁਨੇਹਾ ਦੇ ਰਹੇ ਹੋ, ਅਸੀਂ Punjabi week ਮਨਾ ਕੇ ਹਟੇ ਹਾਂ। ਪੰਜਵਾਂ Punjabi week ਜਿਹੜਾ ਅਸੀਂ ਨਿਊਜ਼ੀਲੈਂਡ ਦੇ ਵਿੱਚ ਮਨਾਇਆ। ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਇੱਕ ਸਟੈਂਪ ਡਾਕ ਟਿਕਟ ਜਾਰੀ ਕੀਤੀ ਸੀਗੀ, ਜਿਹਦੇ ਵਿੱਚ ਨਿਊਜ਼ੀਲੈਂਡ ਪੋਸਟ ਵੱਲੋਂ ਅਸੀਂ ਜਾਰੀ ਕੀਤੀ ਤੇ ਭਾਰਤੀ ਹਾਈ ਕਮਿਸ਼ਨ ਤੇ Pakistan ਹਾਈ ਕਮਿਸ਼ਨ ਨੇ ਸਾਂਝੇ ਤੌਰ ਤੇ ਉਹਨੂੰ ਜਾਰੀ ਕੀਤਾ। ਉਹਦੇ ਵਿੱਚ ਅੱਧਾ Pakistan ਸੀਗਾ, ਅੱਧੀ ਗੁਰਮੁਖੀ, ਅੱਧੀ ਸ਼ਾਹਮੁਖੀ। ਸੈਂਟਰ ਦੇ ਵਿੱਚ ਅਸੀਂ ਇੱਕ ਬਾਰਡਰ ਦਿਖਾਇਆ ਸੀ ਕੰਡੇਦਾਰ ਤਾਰ, ਲੇਕਿਨ ਉਹਦੇ ਵਿੱਚ ਇੱਕ ਦਰਵਾਜ਼ਾ ਖੁੱਲ੍ਹਾ ਦਿਖਾਇਆ ਸੀਗਾ, ਜਿਹਦਾ ਇਹ ਮਤਲਬ ਸੀ ਕਿ ਪੰਜਾਬੀ ਭਾਸ਼ਾ ਨੂੰ ਕੋਈ ਵੀ ਜਿਹੜਾ ਬਾਰਡਰ ਆ ਉਹ ਰੋਕ ਨਹੀਂ ਸਕਦਾ, ਉਹਦੇ ਲਈ ਹਮੇਸ਼ਾ ਜਿਹੜੇ ਦਰਵਾਜ਼ੇ ਖੁੱਲ੍ਹੇ ਹੀ ਰਹਿਣਗੇ। ਉਹਨਾਂ ਦਰਵਾਜ਼ਿਆਂ ਦੇ ਰਾਹ 'ਤੇ ਅਸੀਂ ਅੱਜ ਇੱਥੇ ਲੰਘ ਕੇ ਆਏ ਹਾਂ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਇੱਕ ਮੈਂ ਤੁਹਾਨੂੰ ਗੀਤ ਦੇ ਬੋਲ ਜਿਹੜੇ ਜ਼ਰੂਰ ਸੁਣਾ ਦਿੰਦੇ ਹਾਂ। ਏ ਆਈ ਦੀ ਜਿਹੜੀ ਇੱਥੇ ਗੱਲ ਵੀ ਹੋ ਕੇ ਹਟੀ ਆ ਵੀ ਅਗਲਾ ਜਿਹੜਾ ਯੁੱਗ ਹੈਗਾ ਏ ਆਈ ਦੇ ਨਾਲ ਜਿਹੜਾ ਆ, ਅਸੀਂ ਬਹੁਤ ਸਾਰੀ ਸਾਨੂੰ ਜਿਹੜੀ ਸਿੱਖਿਆ ਉੱਥੋਂ ਮਿਲ ਜਾਣੀ ਆ। ਮੇਰਾ ਨੈੱਟ ਤਾਂ ਸਲੋ ਹੀ ਆ, ਜੇ ਚੱਲ ਗਿਆ ਤਾਂ ਮੈਂ ਤੁਹਾਨੂੰ ਇੱਕ ਮਿੰਟ ਲਈ ਸੁਣਾ ਸਕਦਾ?
ਜੀ ਜੀ।
ਇੱਕ ਬੋਲ ਹੀ ਆ ਦੋ ਮਿੰਟ ਦਾ।
ਹਾਂ ਹਾਂ।
ਇੱਥੋਂ ਤੁਹਾਨੂੰ ਇੱਕ ਐਗਜ਼ਾਮਪਲ ਮਿਲਣੀ ਆ ਵੀ ਅੱਜ ਜੇ ਤੁਸੀਂ ਅੱਗੇ ਵਧਣਾ ਹੈ ਤਾਂ ਤੁਹਾਨੂੰ ਕਿਸੇ ਬੰਦੇ ਦੀ ਵੀ ਨਹੀਂ ਲੋੜ ਹੈਗੀ, ਇੱਕ ਫੋਨ ਹੀ ਆ, ਉਹੀ ਤੁਹਾਡਾ ਜਿਹੜਾ ਸਾਰਾ ਕੰਮ ਕਰ ਸਕਦਾ। ਮੇਰੇ ਕੰਨ 'ਚ ਆਵਾਜ਼ ਆ ਰਹੀ ਹੈ, ਮੈਨੂੰ ਕੱਟ ਦੇਵਾਂ ਪਲੀਜ਼? ਸੁਣਾ ਸਕਦਾ?
ਜੀ ਜੀ।
ਇੱਕ।
ਸਾਡੀ ਮਾਂ ਬੋਲੀ ਪੰਜਾਬੀ, ਪੰਜਾਬੀ ਉਹ ਤੁਹਾਡੀ ਮਾਂ ਬੋਲੀ ਪੰਜਾਬੀ। ਸਾਡੇ ਗੁਰੂਆਂ ਪੀਰਾਂ ਇਹ ਨਿਖਾਰੀ, ਕੁਰਬਾਨੀ ਬਣਾਏ ਇਸ ਹੋਰ ਨਿਆਰੀ।
ਲਿਖਣ ਬੋਲਣ ਦੀ ਕਰਦੇ ਰਹੋ ਤਿਆਰੀ, ਤਾਂ ਕਿ ਹੋ ਜਾਏ ਨਾ ਖਰਾਬੀ। ਪੰਜਾਬੀਓ, ਸਾਡੀ ਮਾਂ ਬੋਲੀ ਪੰਜਾਬੀ, ਪੰਜਾਬੀਓ, ਸਾਡੀ ਮਾਂ ਬੋਲੀ ਪੰਜਾਬੀ। ਚੜ੍ਹਦੇ ਪਾਸੇ ਗੁਰਮੁਖੀ, ਲਹਿੰਦੇ ਪਾਸੇ ਹੈ ਸ਼ਾਹਮੁਖੀ, ਪਿੱਛੇ ਰੱਖੀਏ ਬਾਕੀਆਂ ਨੂੰ, ਸਾਡੀ ਭਾਸ਼ਾ ਰਹੇ ਮੁਖੀ। ਆਪਣਾ ਕਦੇ ਰੁਕਦੇ ਨਹੀਂ, ਇੱਕ ਬੰਨੇ ਕਸੂਰੀ, ਦੂਜੇ ਬੰਨੇ ਗੁਰਗਾਫੀ।